ਮੈਂ ਲਖਮਣ ਸਿੰਘ ਸੇਵੇ ਵਾਲਾ ਸੁਭਾ ਜਨ ਸਖਤਰ ਪੰਜਾਬ ਖੇਤ ਮਜ਼ਦੂਰ ਜਨ ਮੇਰੇ ਨਾਲ ਪੰਜਾਬ ਖੇਤ ਮਜ਼ਦੂਰ ਸਭਾ ਦੇ ਸਾਥੀ ਮਿਤੂ ਸਿੰਘ ਖੁੱਦਾ ਜਹਾਤੀ ਮਜ਼ਦੂਰ ਸਭਾ ਦੇ ਸਾਥੀ ਪ੍ਰਕਾਸ਼ ਸਿੰਘ ਨੰਦਗੜ੍ਹ ਅੱਜ ਪਿੰਡੂ ਤੇ ਖੇਤ ਮਜ਼ਦੂਰ ਜੱਫੇ ਬੰਗਾਂ ਨੇ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਪੰਜਾਬ ਭਾਰਤ ਚ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਵਿਖੇ ਧਰਨੇ ਦੇ ਕੇ ਹੜਪੀੜਤਾ ਨੇ ਮੁੱਢ ਸੇਬੇ ਨਾਲ ਸੰਬੰਧਤ ਰੇੜੀਆਂ ਮੰਗਾ ਹੈ ਉਹਨਾਂ ਲਈ ਮੰਗ ਪੱਤਰ ਦਿੱਤੇ ਜਾ ਰਹੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੇ ਹੜ੍ਹ ਆਏ ਆ ਬਾਰਸ਼ਾਂ ਹੋਈਆਂ ਉਹਨਾਂ ਦੇ ਵਿੱਚ ਨੁਕਸਾਨ ਸਭਨਾਂ ਦਾ ਹੋਇਆ ਪਰ ਸਭ ਤੋਂ ਭਾਰੀ ਨੁਕਸਾਨ ਆ ਜਿਹੜਾ ਉਹ ਮਜ਼ਦੂਰ ਵਰਗ ਦਾ ਹੋਇਆ ਕਿਉਂਕਿ ਉਹਨਾਂ ਦੇ ਕੱਚੇ ਢਾਰੇ ਆ ਮਾੜੇ ਜਿਹੇ ਮੀਂਹ ਦੇ ਵਿੱਚ ਢਾਏ ਜਾਂਦੇ ਆ ਤੇ ਹੜ੍ਹਾਂ ਦੇ ਵਿੱਚ ਤਾਂ ਛੇਤੀ ਰੁੜ ਜਾਂਦੇ ਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਵਿੱਚ ਵੀ ਭਾਰੀ ਗਿਣਤੀ ਮਜ਼ਦੂਰਾਂ ਦੀ ਗਰੀਬ ਕਿਸਾਨਾਂ ਦੀ ਆ ਪਰ ਜਦੋਂ ਸਰਕਾਰ ਕਿਸੇ ਮਾਅਵਜੇ ਦਾ ਐਲਾਨ ਕਰਦੀ ਆ ਤਾ ਉਹਦੇ ਵਿੱਚ ਮਜ਼ਦੂਰ ਵਰਗ ਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਤੀ ਏਕੜ ਦਾ 20000 ਰੁਪਏ ਮਾਰੀ ਗਈ ਫਸਲ ਦਾ ਮੁਆਵਜ਼ਾ ਦੇਵਾਂਗੇ ਭਾਵੇਂ ਇਹ ਵੀ ਕਿਸਾਨਾਂ ਦੇ ਨੁਕਸਾਨ ਦੇ ਮੁਕਾਬਲੇ ਬਹੁਤ ਨਗੋਣਾ ਹੈ ਇਹ ਹੱਟੇ ਲੂਣ ਬਰਾਬਰ ਆ ਪਰ ਮਜ਼ਦੂਰ ਵਰਗ ਦੇ ਵਾਸਤੇ ਤਾਂ ਸਰਕਾਰ ਨੇ ਕੋਈ ਐਲਾਨ ਹੀ ਨਹੀਂ ਕੀਤਾ ਅਸੀਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੇ ਲੜ ਕੇ ਜਿਹੜਾ ਇੱਥੇ ਜਿਹੜੇ ਟਿੱਤੀ ਮੱਖੀ ਦੇ ਮਾਮਲੇ ਦੇ ਵਿੱਚ ਧਰਨਾ ਲੱਗਿਆ ਰਿਹਾ ਬਖਿੰਡੇ ਦੀਆਂ ਕਚਹਿਰੀਆਂ ਦੇ ਅੱਗੇ ਰੇਲਾਂ ਰੁਕਨਾ ਸੜਕਾਂ ਰੁਕਨਾ ਉਦੋਂ ਬਾਅਦ ਲੜ ਕੇ ਮੰਗ ਪ੍ਰਵਾਨ ਕਰਵਾਈ ਸੀ ਕਿ ਜੇ ਫਸਲ ਦਾ ਨੁਕਸਾਨ ਹੋਊਗਾ ਤਾਂ ਉਹਦੇ ਤੋਂ ਮਜ਼ਦੂਰ ਨੂੰ ਵੀ 10-15% ਦੀ ਮਾਫਜ਼ਾ ਜਿਹੜਾ ਉਹ ਦਿੱਤਾ ਜਾਊਗਾ ਪਰ ਜਦੋਂ ਤੋਂ ਕੰਮੀਆਂ ਦੇ ਵਿੜੇ ਮੰਗਦਾ ਰਹੇ ਵੇ ਸੂਰਜਾ ਦੇ ਗੀਤ ਗਾਉਣ ਵਾਲੇ ਭਗਵੰਤ ਮਾਨ ਦੀ ਸਰਕਾਰ ਆਈ ਆ ਇਹਨੇ ਉਸ ਮਾਫਜ਼ੇ 'ਚ ਉਹ ਮਜ਼ਦੂਰਾਂ ਨੂੰ ਵੀ ਪਾਸੇ ਛੱਡ ਦਿੱਤਾ ਚਾਹੇ ਇਸ ਤੋਂ ਪਹਿਲਾਂ ਕਣਕ ਨਾਲ ਕਣਕ ਮੱਚ ਗਈ ਅੱਗ ਲੱਗ ਕੇ ਜਾਂ ਕੋਈ ਹੋਰ ਫਸਲਾਂ ਨੇ ਨੁਕਸਾਨ ਹੋਏ ਉਹਦੇ ਵਿੱਚ ਵੀ ਮਜ਼ਦੂਰਾਂ ਨੂੰ ਛੜਤਾ ਹੁਣ ਵੀ ਜਿਹੜਾ 20000 ਦੇ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਆ ਉਹਦੇ ਉੱਤੇ ਜਿਹੜਾ 10 15% ਮਜ਼ਦੂਰਾਂ ਨੂੰ ਮੁਆਵਜ਼ਾ ਦੇਣਾ ਸੀ ਉਹਨੂੰ ਦਿਨគਲ ਪਾਸੇ ਕਰ ਦਿੱਤਾ ਗਿਆ ਤਾਰਾ ਮਾਰਦੇ ਹੁੰਦੇ ਸੀ ਬੱਕਰੀ ਮਰੀਦਾ ਵੀ ਮੁਆਵਜ਼ਾ ਦੇਵਾਂਗੇ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ ਜੇ ਕੱਦੂ ਕਰਨਾ ਪੈ ਗਿਆ ਉਹਦੀ ਦਿਹਾੜੀ ਵੀ ਦੇਵਾਂਗੇ ਪਰ ਭਗਵੰਤ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ ਇੱਥੋਂ ਦੇ ਮੌਸਮ ਵਿਗਿਆਨੀਆਂ ਦੀਆਂ ਚੇਤਾਵਣੀਆਂ ਦੇ ਬਾਵਜੂਦ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਸਗੋਂ ਸਿਆਸੀ ਰੋਟੀਨਾ ਸੇਕਦੇ ਰਹੇ ਕਿ ਟੱਪ ਪਾਣੀ ਨਹੀਂ ਜਾਣ ਦੇਣਾਗਾ ਇਹਦੇ ਵਾਇਰੋਂ ਹੜ੍ਹਾਂ ਨੂੰ ਕੁਦਰਤੀ ਮਾਰ ਨਹੀਂ ਕਿਹਾ ਜਾ ਸਕਦਾਗਾ ਇਹ ਇੱਥੋਂ ਦੀ ਅਫਸਰशाही ਇੱਥੋਂ ਦੇ ਸਿਆਸਤਦਾਨਾਂ ਦੀ ਦੇਣ ਆ ਕਿ ਜਦੋਂ ਤੋਂ ਡੈਮ ਬਣੇ ਆ ਉਹਨਾਂ ਦੀ ਸਫਾਈ ਨਹੀਂ ਕੀਤੀ ਗਈ ਕਦੇ ਉਹ 19% ਗਾਰਨਾ ਭਰ ਚੁੱਕੇ ਆ ਇਸੇ ਤਰ੍ਹਾਂ ਦੇ ਨਾਲ ਦਰਿਆਵਾਂ ਦੀ ਕਦੇ ਸਫਾਈ ਨਹੀਂ ਕਰਦੇ ਉਹਨਾਂ ਦੇ ਬੰਨਾਂ ਦੀ ਮਜ਼ਬੂਤੀ ਨਹੀਂ ਕਰਦੇ ਅਸੀਂ ਦੇਖਿਆ ਮਾਧੋਪੁਰ ਡੈਮ ਨੂੰ ਕਿ ਕਿਵੇਂ ਉਹ ਜਿਹੜੇ ਗੇਟ ਚੱਕਣੇ ਸੀ ਉਹ ਜਰਜਰੇ ਹੋਏ ਪਏ ਸੀਗਾ ਸਾਰੇ ਦਾ ਸਾਰਾ ਢਾਂਚਾ ਉਹ ਚੱਕੇ ਨਹੀਂ ਗਏ ਸਗੋਂ ਉਹਦੇ ਵਿੱਚ ਇੱਕ ਵਰਕਰ ਆ ਜਿਹੜਾ ਪਾਣੀ ਦੇ ਵਿੱਚ ਤਰ ਗਿਆ ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ ਤੇ ਉਹ ਗੇਟ ਟੁੱਟ ਗਏ ਪਾਣੀ ਦੇ ਵਹਾਦੇ ਨਾਲ ਇਸ ਕਰਕੇ ਇਹ ਮਨੁੱਖੀ ਘਾਟ ਦੀ ਜਿਹੜੀ ਆ ਪ੍ਰਾਸ ਦੀ ਹੈ ਇਹ ਕੁਦਰਤ ਦੀ ਮਾਰ ਨਹੀਂ ਸਗੋ ਪਾਣੀ ਦਾ ਵਰਦਾਨ ਜੇ ਠੀਕ ਢੰਗ ਦੇ ਨਾਲੇ ਦੀ ਵਰਤੋਂ ਕੀਤੀ ਜਾਂਦੀ ਨਹਿਰਾਂ ਕੱਢੀਆਂ ਜਾਣ ਕਸਿੰਗਾਂ ਕੱਢੀਆਂ ਜਾਣ ਖੇਤਾਂ ਦਾ ਪਾਣੀ ਪਹੁੰਚਦਾ ਹੋਵੇ ਧਰਤੀ ਥੱਲੇ ਪਾਣੀ ਰੀਚਾਰਜ ਕਰਨ ਦਾ ਪ੍ਰਬੰਧ ਹੋਵੇ ਡੈਮ ਹੋਣ ਉੱਥੇ ਉਹਨਾਂ ਦੀ ਪਾਣੀ ਜਿਵੇਂ ਪਹਿਲਾਂ ਡੈਮ ਬਣਿਆ ਹੋਰ ਡੈਮ ਬਣਾਏ ਜਾ ਸਕਦੇ ਆ ਪਰ ਇਹਦੇ ਵਾਸਤੇ ਸਰਕਾਰਾਂ ਦਾ ਧਿਆਨ ਨਹੀਂ ਉਹ ਕਾਰਪੋਰੇਟ ਘਰਾਣਿਆਂ ਦੀ ਸੇਵਾ ਚ ਲੱਗੀਆਂ ਇਥੇ ਵੱਡੇ ਵੱਡੇ ਭਾਰਤ ਵਾਲਾ ਪ੍ਰੋਜੈਕਟ ਵਰਗੀਆਂ ਜਿਹੜੀਆਂ ਸ਼ਰਤਾਂ ਸਾਰੀਆਂ ਉਹ ਵੀ ਹੜ੍ਹਾਂ ਦਾ ਇੱਕ ਕਾਰਨ ਮੰਨ ਰਹੀਆਂ ਪਾਣੀ ਦਾ ਵਹਾਰ ਰੁਕਿਆ ਹੋਇਆ ਉਹਨਾਂ ਨੇ ਔਰ ਅਸੀਂ ਅੱਜ ਇਹ ਜਿਹੜਾ ਮਜ਼ਦੂਰ ਜੱਥੇ ਬੰਦਿਆਂ ਦੇ ਰਾਹੀਂ ਮੰਗ ਪੱਤਰ ਦੇ ਰਹੇ ਆ ਕਿ ਜਿਹੜੇ ਮਰਤਕ ਪਰਿਵਾਰ ਆ ਜ ਜਿਹਨਾਂ ਜਿਹੜੇ ਮਾਰੇ ਗਏ ਹੜ੍ਹਾਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਏ ਮਾਅਬਜ਼ਾ ਮਿਲੇ ਘੱਟੋ ਘੱਟ ਮਜ਼ਦੂਰਾਂ ਦੀਆਂ ਟੁੱਟੀਆਂ ਕੰਮ ਦਿਹਾੜੀਆਂ ਦਾ ਉਹਨਾਂ ਨੂੰ ਮਾਅਬਜ਼ਾ ਮਿਲੇ ਜਿਹੜੇ ਘਰ ਡਿੱਗ ਪਏ ਮਜ਼ਦੂਰਾਂ ਦੇ ਉਹਨਾਂ ਨੂੰ 15 ਲੱਖ ਰੁਪਏ ਮਾਅਬਜ਼ਾ 25 ਲੱਖ ਰੁਪਏ ਮਾਅਬਜ਼ਾ ਮਿਲੇ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮਜ਼ਦੂਰਾਂ ਜਿਹੜਾ ਖੌਰਾ ਬੋੜਾ ਸਾਰ ਮਨਰੇਗਾ ਵਰਕਰਾਂ ਰਾਹੀਂ ਕਰਾਇਆ ਜਾਵੇ ਇਸ ਵਾਸਤੇ ਅਸੀਂ ਅੱਜ ਇਹ ਮੰਗ ਪੱਤਰ ਆ ਜਿਹੜਾ ਪੰਜਾਬ ਭਰ ਦੇ ਵਿੱਚ ਡੀ ਸਿੰਘਾਂ ਨੂੰ ਤੇ ਇਥੋਂ ਦੇ ਤਹਿਸੀਲਦਾਰਾਂ ਨੂੰ ਐਸਡੀਐਮ ਨੂੰ ਦੇ ਰਹੇ ਹਾਂ Yeah.